ਹੜ੍ਹ ਪੀੜਤ ਵਾਸਤੇ ਇੱਥੇ ਜਿਹੜਾ ਕਿ ਦੁੱਧ ਦਾ langar ਹਰ ਟਾਈਮ ਜਿਹੜਾ ਚਲਾਇਆ ਜਾ ਰਿਹਾ, ਸੇਵਾ ਵੱਡੀ ਕੀਤੀ ਜਾ ਰਹੀ ਆ ਹਰਪਾਲ ਸਿੰਘ ਵੱਲੋਂ ਤੇ ਉਹਨਾਂ ਦੀ ਡੇਅਰੀ ਜਿਹੜੀ ਚਲਾਈ ਜਾ ਰਹੀ ਹੈ ਕਾਫੀ ਸਮੇਂ ਤੋਂ।
ਸੇਵਾ ਅੱਜ 4-5 ਦਿਨ ਹੋ ਗਏ ਜੇ ਸ਼ੁਰੂ ਕੀਤੀ ਨੂੰ ਤੇ ਹਰ ਚੀਜ਼ ਪ੍ਰੋਵਾਈਡ ਕਰ ਰਹੇ ਹਾਂ, ਦੁੱਧ, ਆਪਣਾ ਤਰਪਾਲਾਂ, ਹੋਰ ਬੱਚਿਆਂ ਵਾਸਤੇ ਦੁੱਧ, ਸੁੱਕੀ ਰਸਤ, ਬਿਸਕੁਟ, ਚਾਹ, ਹਰ ਚੀਜ਼ ਜਿਹੜੀ ਵੀ ਜ਼ਰੂਰਤ ਜੋ ਵੀ ਮੰਗਦਾ ਉਹਨੂੰ ਹਰ ਚੀਜ਼ ਦੇ ਰਹੇ ਹਾਂ ਜੀ।
ਸੇਵਾ ਹਰ ਕੋਈ ਕਰ ਰਿਹਾ ਵਾ, ਚਾਹੇ ਉਹ ਕੋਈ ਰਾਸ਼ਨ ਦੀ ਸੇਵਾ ਵਾ, langar ਦੀ ਸੇਵਾ ਵਾ, ਤੇ ਤੁਹਾਡੀ ਡੇਅਰੀ ਵੱਲੋਂ ਸਾਨੂੰ ਪਤਾ ਲੱਗਾ ਤੁਸੀਂ ਇੱਥੇ ਦੁੱਧ ਦੀ ਸੇਵਾ ਕੀਤੀ ਜਾ ਰਹੀ ਹੈ।
ਹਾਂਜੀ, ਉਦੋਂ ਤੋਂ ਹੀ ਡਿਆ ਪਹਿਲੇ ਦਿਨ ਤੋਂ ਹੀ, ਜਿੱਦਣ ਤੋਂ ਸ਼ੁਰੂ ਹੋਇਆ ਸੀ ਅਜੇ, ਤੇ ਅਸੀਂ ਲਗਾਤਾਰ ਹੀ ਚੱਲਣ ਡਿਆ ਕੰਮ ਰਾਤ ਦਿਨ ਹੀ।
ਕਿਆ ਹੁਣ ਤੇ ਜਿਵੇਂ ਦੁੱਧ ਦੀ ਬੜੀ ਘਾਟ ਹੋ ਜਾਂਦੀ ਆ, ਕਿਸ ਤਰ੍ਹਾਂ ਸਾਰਾ ਕਰਦੇ ਹੋ ਮੇਨਟੇਨ? ਰੋਜ਼ ਦਾ ਕਿੰਨਾ ਕੁ ਦੁੱਧ ਲੱਗ ਜਾਂਦਾ ਨਾਲ?
ਜਿੰਨਾ ਵੀ ਸਵੇਰੇ ਆ ਜਾਂਦਾ ਮੁੱਕਦਾ ਨਹੀਂ, ਸ਼ਾਮਾਂ ਤੱਕ ਵਾਧੂ ਆਈ ਜਾਂਦਾ ਬਾਬੇ ਦੀ ਕਿਰਪਾ ਨਾਲ।
ਮਾਤਾ ਜੀ, ਦੁੱਧ ਇੱਥੋਂ ਲੈਣਾ ਹੈ, ਦੁੱਧ ਲੈਣ ਵਾਸਤੇ ਆਏ ਹੋ?
ਹਾਂਜੀ।
ਤੇ ਦੁੱਧ ਤੁਹਾਨੂੰ ਬਿਲਕੁਲ ਫ੍ਰੀ ਦਿੱਤਾ ਜਾਂਦਾ ਵਾ ਕਿ ਪੈਸੇ ਲੈਂਦੇ ਕੋਈ?
ਨਹੀਂ, ਫ੍ਰੀ ਦਿੱਤਾ ਹੈ।
ਬੱਚਿਆਂ ਵਾਸਤੇ ਤੇ ਪੂਰਾ ਭੰਡਾਰ ਖੁੱਲੇ ਪਏ ਨੇ, ਜਿੰਨਾ ਮਰਜ਼ੀ ਖੜੀ ਜਾਣ, ਬੱਚਿਆਂ ਨੂੰ ਮੁੱਕਦਾ ਨਹੀਂ। ਬੱਚਿਆਂ ਵਾਸਤੇ ਪੂਰਾ ਰੱਖਿਆ ਭੰਡਾਰ ਖੁੱਲ੍ਹਾ ਹੀ, ਬੱਚਿਆਂ ਨੂੰ ਦੇਣਾ ਆ। ਬਾਕੀ ਚਾਹ ਦੇ langar ਚੱਲਣ ਡੇ, ਇਦਾਂ ਹੀ ਚੱਲਦੇ ਰਹਿਣਗੇ ਜਿੰਨੇ ਧੁੱਪ ਨਹੀਂ ਲੱਗਦੀ।
ਦੁੱਧ ਦੀਆਂ ਤਸਵੀਰਾਂ ਵਿਖਾ ਦਿਓ, ਦੁੱਧ ਮਾੜਾ ਜਿਹਾ ਕਿੰਨਾ ਕੁ ਰੱਖਿਆ ਹੁਣ ਤੱਕ?
ਦੁੱਧ ਤੇ ਬਥੇਰਾ ਹੀ, ਇੰਨਾ ਵਧੀਆ ਪਿਆ।
ਬਿਲਕੁਲ ਜੀ, ਦੁੱਧ ਦੀ ਅੱਗੇ ਝਾੜ ਵਿਖਾ ਦਿਓ, ਸ਼ਾਮਾਂ ਹੀ ਫੇਰ ਆ ਜਾਣੀ ਹੈ।
ਸ਼ਾਮਾਂ ਨੂੰ ਫੇਰ ਆ ਜਾਣੀ, ਸ਼ਾਮਾਂ ਦੀ ਚਵਾਈ ਫੇਰ ਆ ਜਾਣੀ ਹੁਣ। ਹਾਂਜੀ ਹਾਂਜੀ
ਰੋਜ਼ ਦਾ ਕਿੰਨਾ ਕੁ ਦੁੱਧ ਲੱਗ ਜਾਂਦਾ ਜਿੱਦਾਂ ਦਾ?
ਹਾਂਜੀ, ਗਿਣਤੀ ਨਹੀਂ ਕੀਤੀ ਆਪਾਂ, ਸੁੱਟੀ ਜਾਂਦੇ ਪਲਟੀ ਜਾਂਦੇ, ਬਸ ਲਿਖਿਆ ਨਹੀਂ ਉਦਣ ਦਾ।
ਦੁੱਧ ਦੀ ਕਿੰਨੀ ਕੁ ਮੁਸ਼ਕਲ ਆ ਰਹੀ ਆ ਤੇ ਬਾਬਾ ਜੀ ਵੱਲੋਂ ਕਿੰਨੀ ਕੁ ਸੇਵਾ ਕੀਤੀ ਜਾ ਰਹੀ ਹੈ?
ਦੁੱਧ ਦੀ ਬਹੁਤ ਮੁਸ਼ਕਲ ਆ ਰਹੀ ਹੈ। ਬਾਬੇ ਨੇ ਬਹੁਤ ਜ਼ਿਆਦਾ ਕਰਨ ਦੇ ਸੇਵਾ।
ਪਹਿਲੇ ਦਿਨ ਹੈ ਕਿ ਅੱਗੇ ਵੀ ਰੋਜ਼ ਆਉਂਦੇ ਹੋ?
ਨਹੀਂ, ਅੱਜ ਹੀ ਪਹਿਲੇ ਦਿਨ ਪਤਾ ਲੱਗਾ ਸਾਨੂੰ ਤੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ajnala ਇਲਾਕੇ ਦੇ ਹੜ੍ਹ ਪੀੜਤ ਜਿਹੜੇ ਇਲਾਕੇ ਦੀਆਂ ਅਤੇ ਸੱਕੀ ਦੀਆਂ ਤਸਵੀਰਾਂ ਸਾਂਝੀ ਕਰਾਂਗੇ, ਜਿੱਥੇ ਕਿ ਲੋਕਾਂ ਵੱਲੋਂ ਬਹੁਤ ਜ਼ਿਆਦਾ ਸੇਵਾ ਕੀਤੀ ਜਾ ਰਹੀ ਹੈ। ਹਰ ਕੋਈ ਜਿਹੜਾ ਸੇਵਾ ਵਿੱਚ ਹਿੱਸਾ ਪਾ ਰਿਹਾ, ਚਾਹੇ punjab ਦੀ ਗੱਲ ਕਰੀਏ ਜਾਂ ਵਿਦੇਸ਼ਾਂ ਦੀ ਗੱਲ ਕਰੀਏ, ਹਰ ਕੋਈ ਜਿਹੜਾ ਇਸ ਹੜ੍ਹ ਪੀੜਤ ਇਲਾਕੇ ਵਿੱਚ ਕੋਈ ਨਾ ਕੋਈ ਸੇਵਾ ਜ਼ਰੂਰ ਨਿਭਾ ਰਿਹਾ। ਪਰ ਜਿਹੜੀਆਂ ਤਸਵੀਰਾਂ ਤੁਹਾਨੂੰ ਅੱਜ ਸਾਂਝੀ ਕਰਾਂਗੇ, ਇਹ ਤਸਵੀਰਾਂ ਨੇ ajnala ਸੱਕੀ ਦੀਆਂ ਅਤੇ ਨਿੱਜਰ ਡੇਅਰੀ ਦੀਆਂ। ਹਰਪਾਲ ਸਿੰਘ ਨਾਂ ਹੈ ਜਿਹੜੇ ਇੱਥੋਂ ਦੇ ਮਾਲਕ ਨੇ। ਤੁਸੀਂ ਦੇਖ ਸਕਦੇ ਹੋ ਜੋਧਾਂ ਦਾ ਇੱਥੇ ਹੜ੍ਹ ਪੀੜਤ ਵਾਸਤੇ ਇੱਥੇ ਜਿਹੜਾ ਕਿ ਦੁੱਧ ਦਾ langar ਹਰ ਟਾਈਮ ਜਿਹੜਾ ਚਲਾਇਆ ਜਾ ਰਿਹਾ, ਸੇਵਾ ਵੱਡੀ ਕੀਤੀ ਜਾ ਰਹੀ ਆ ਹਰਪਾਲ ਸਿੰਘ ਵੱਲੋਂ ਤੇ ਉਹਨਾਂ ਦੀ ਡੇਅਰੀ ਜਿਹੜੀ ਚਲਾਈ ਜਾ ਰਹੀ ਹੈ ਕਾਫੀ ਸਮੇਂ ਤੋਂ। ਗੱਲਬਾਤ ਵੀ ਕਰਾਂਗੇ ਭਾਈ ਸਾਹਿਬ ਦੇ ਨਾਲ। ਭਾਈ ਸਾਹਿਬ, ਕੀ ਨਾਂ ਹੈ, ਕਦੋਂ ਸੇਵਾ ਸ਼ੁਰੂ ਕੀਤੀ ਗਈ ਸੀ?
ਇਹ ਗੁਰਜਿੰਦਰ ਸਿੰਘ ਜੀ ਮੇਰਾ ਨਾਂ। ਸੇਵਾ ਅੱਜ 4-5 ਦਿਨ ਹੋ ਗਏ ਜੇ ਸ਼ੁਰੂ ਕੀਤੀ ਨੂੰ ਤੇ ਹਰ ਚੀਜ਼ ਪ੍ਰੋਵਾਈਡ ਕਰ ਰਹੇ ਹਾਂ, ਦੁੱਧ, ਆਪਣਾ ਤਰਪਾਲਾਂ, ਹੋਰ ਬੱਚਿਆਂ ਵਾਸਤੇ ਦੁੱਧ, ਸੁੱਕੀ ਰਸਤ, ਬਿਸਕੁਟ, ਚਾਹ, ਹਰ ਚੀਜ਼ ਜਿਹੜੀ ਵੀ ਜ਼ਰੂਰਤ ਜੋ ਵੀ ਮੰਗਦਾ ਉਹਨੂੰ ਹਰ ਚੀਜ਼ ਦੇ ਰਹੇ ਹਾਂ ਜੀ।
ਕਿੰਨੇ ਕੁ ਰੋਜ਼ ਦੀ ਸੰਗਤ ਆ ਜਾਂਦੀ ਆ, ਕਿੰਨਾ ਕੁ ਲੋਕਾਂ ਦਾ ਅਸੀਂ ਦੇਖਿਆ ਮੇਨ ਸੱਕੀ ਦੇ ਲਾਗੇ ਤੁਸੀਂ ਬੈਠੇ ਹੋ, ਕਿੰਨਾ ਕੁ ਲੋਕਾਂ ਦਾ ਇਕੱਠ ਇੱਥੇ ਹੋ ਜਾਂਦਾ ਰੋਜ਼?
ਇਹਦੇ ਹਜ਼ਾਰਾਂ ਦੇ ਲੋਕ ਨੇ, ਹਜ਼ਾਰਾਂ ਦੇ ਤਕਰੀਬਨ ਲੋਕ ਆਉਂਦੇ ਨੇ, ਕੋਈ ਗਿਣਤੀ ਨਹੀਂ ਹੋ ਸਕਦੀ, ਇੰਨੀ ਦੁਨੀਆ ਆਉਂਦੀ ਆ। ਤੇ ਅਸੀਂ ਵੱਧ ਤੋਂ ਵੱਧ ਇਹ ਕੋਸ਼ਿਸ਼ ਕਰਦੇ ਹਾਂ ਕਿ ਹਰ ਬੰਦੇ ਨੂੰ ਇੱਥੋਂ ਕੋਈ ਖਾਲੀ ਨਾ ਜਾਵੇ। ਪੀਣ ਵਾਸਤੇ ਬੱਚਿਆਂ ਦੇ ਦੁੱਧ ਫ੍ਰੀ ਆ, ਔਰ ਜੋ ਵੀ ਖਾਣ ਵਾਲੀਆਂ ਚੀਜ਼ਾਂ, ਰੋਟੀ, ਪੱਕਾ ਰਾਸ਼ਨ, ਸਬਜ਼ੀਆਂ, ਸਾਰਾ ਕੁਛ ਉਹਨਾਂ ਨੂੰ, ਪਾਣੀ ਪੀਣ ਵਾਲਾ, ਤਰਪਾਲਾਂ, ਦੁੱਧ, ਚਾਹ, ਹਰ ਚੀਜ਼ ਜਿਹੜੀ ਆ, ਬਿਸਕੁਟ, ਰਸ, ਜੋ ਵੀ ਚੀਜ਼ ਚਾਹੇ ਨੂੰ ਚਾਹੀਦੀ ਹੈ, ਸਾਰੀ ਦਿੱਤੀ ਜਾ ਰਹੀ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤੁਸੀਂ ਦੇਖਿਆ ਗੱਲਬਾਤ ਕੀਤੀ ਬਾਈ ਦੇ ਨਾਲ, ਹਰਪਾਲ ਸਿੰਘ ਜੀ ਨਾਲ ਗੱਲਬਾਤ ਕਰਾਂਗੇ, ਜਿਹੜੇ ਕਿ ਇਸ ਡੇਅਰੀ ਦੇ ਮਾਲਕ ਨੇ, ਨਿੱਜੀ ਡੇਅਰੀ ਆ ajnala ਵਿੱਚ ਇਹਨਾਂ ਦੀ। ਇਹ ਕਾਫੀ ਲੰਬੇ ਸਮੇਂ ਤੋਂ ਜਿਹੜੇ ਇੱਥੇ ਲੋਕਾਂ ਦੀ ਸੇਵਾ ਵੀ ਕਰਦੇ ਆ ਰਹੇ ਨੇ। ਔਰ ਜਦੋਂ ਦੇ ਹੜ੍ਹ ਆਇਆ ਇਸ ਇਲਾਕੇ ਵਿੱਚ, ਉਹ ਜਦੋਂ ਦੇ ਨੁਕਸਾਨ ਹੋਇਆ ਫਸਲਾਂ ਦਾ, ਉਦੋਂ ਜਿਹੜੀ ਵੱਡੀ ਸੇਵਾ ਕੀਤੀ ਜਾ ਰਹੀ ਹੈ ਹਰਪਾਲ ਸਿੰਘ ਜੀ ਵੱਲੋਂ। ਗੱਲਬਾਤ ਜ਼ਰੂਰ ਕਰਾਂਗੇ। ਪਹਿਲਾਂ ਸਭ ਤੋਂ ਪਹਿਲਾਂ ਤੁਹਾਡਾ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਇਸ ਤੋਂ ਹਰਪਾਲ ਸਿੰਘ ਜੀ, ਜਦੋਂ ਦਾ ਹੜ੍ਹ ਆਇਆ ਇਲਾਕੇ ਵਿੱਚ, ਕਿੰਨਾ ਕੁ ਇਲਾਕੇ ਨੂੰ ਪ੍ਰਭਾਵ ਕਰ ਗਿਆ, ਕਿੰਨਾ ਕੁ ਨੁਕਸਾਨ ਕਰ ਗਿਆ ਤੇ ਕੀ ਕਹਿਣਾ ਚਾਹੋਗੇ? ਕਹਿੰਦੇ ਸੇਵਾ ਹਰ ਕੋਈ ਕਰ ਰਿਹਾ ਵਾ, ਚਾਹੇ ਉਹ ਕੋਈ ਰਾਸ਼ਨ ਦੀ ਸੇਵਾ ਵਾ, langar ਦੀ ਸੇਵਾ ਵਾ, ਤੇ ਤੁਹਾਡੀ ਡੇਅਰੀ ਵੱਲੋਂ ਸਾਨੂੰ ਪਤਾ ਲੱਗਾ ਤੁਸੀਂ ਇੱਥੇ ਦੁੱਧ ਦੀ ਸੇਵਾ ਕੀਤੀ ਜਾ ਰਹੀ ਹੈ।
ਹਾਂਜੀ, ਉਦੋਂ ਤੋਂ ਹੀ ਡਿਆ ਪਹਿਲੇ ਦਿਨ ਤੋਂ ਹੀ, ਜਿੱਦਣ ਤੋਂ ਸ਼ੁਰੂ ਹੋਇਆ ਸੀ ਅਜੇ, ਤੇ ਅਸੀਂ ਲਗਾਤਾਰ ਹੀ ਚੱਲਣ ਡਿਆ ਕੰਮ ਰਾਤ ਦਿਨ ਹੀ।
ਰਾਤ ਡੇਅਰੀ ਜਾ।
ਹਾਂਜੀ ਹਾਂਜੀ।
ਤੇ ਮੈਨੂੰ ਇਸ ਵੀ ਰੋਜ਼ ਦਾ ਕਿੰਨਾ ਕੁ ਦੁੱਧ ਲੱਗ ਜਾਂਦਾ ਵਾ? ਅਸੀਂ ਦੇਖਿਆ ਹੁਣ ਤੇ ਜਿਵੇਂ ਦੁੱਧ ਦੀ ਬੜੀ ਘਾਟ ਹੋ ਜਾਂਦੀ ਆ, ਕਿਸ ਤਰ੍ਹਾਂ ਸਾਰਾ ਕਰਦੇ ਹੋ ਮੇਨਟੇਨ? ਰੋਜ਼ ਦਾ ਕਿੰਨਾ ਕੁ ਦੁੱਧ ਲੱਗ ਜਾਂਦਾ ਤੁਹਾਨੂੰ?
ਜਿੰਨਾ ਵੀ ਸਵੇਰੇ ਆ ਜਾਂਦਾ ਮੁੱਕਦਾ ਨਹੀਂ, ਸ਼ਾਮਾਂ ਤੱਕ ਵਾਧੂ ਆਈ ਜਾਂਦਾ ਬਾਬੇ ਦੀ ਕਿਰਪਾ ਨਾਲ। ਕੋਈ ਗੱਲ ਨਹੀਂ।
ਤੇ ਮਨ 'ਚ ਵਿਚਾਰ ਕਿੱਦਾਂ ਆਇਆ ਵੀ ਇਹ ਸੇਵਾ ਕੀਤੀ ਜਾਵੇ? ਅਸੀਂ ਦੇਖਿਆ ਲੋਕੀ ਦੇ ਡੇਅਰੀਆਂ ਤੇ ਪੈਸਾ ਕਮਾ ਰਹੇ ਨੇ, ਹਰ ਕਿਸੇ ਨੂੰ ਪੈਸੇ ਦੀ ਲੋੜ ਆ, ਪਰ ਤੁਸੀਂ ਤੇ ਲੋਕਾਂ ਦੀ ਸੇਵਾ ਵਾਸਤੇ ਆਪਣੀ ਡੇਅਰੀ ਦੇ ਦਰਵਾਜ਼ੇ ਸਾਰੇ ਖੋਲ੍ਹ ਦਿੱਤੇ।
ਉਦੋਂ ਤੋਂ ਹੀ ਉਸੇ ਵੇਲੇ ਟਾਈਮ ਤੋਂ ਪਤਾ ਲੱਗ ਗਿਆ, ਜਦੋਂ ਪਾਣੀ ਤੇ ਲਾਗੇ ਨਹੀਂ ਆਇਆ ਜੇ, ਪਰ ਇਹ ਪਿੱਛੇ ਤੋਂ ਉਦੋਂ ਖੋਲ੍ਹ ਤੇ ਦਰਵਾਜ਼ੇ ਪੂਰੇ, ਲਗਾਤਾਰ ਹੀ ਚੱਲਣ ਡਿਆ ਕੰਮ ਇੱਦਾਂ।
ਤੇ ਮੈਨੂੰ ਇਸ ਤੋਂ ਵੀ ਪਹਿਲੀ ਵਾਰੀ ਇਸ ਤਰ੍ਹਾਂ ਦਾ ਹੜ੍ਹ ਦੀ ਮਾਰ ਵੱਜੀ ਆ ajnala ਨੂੰ ਕਿ ਪਹਿਲੇ ਵੀ ਇਲਾਕੇ ਤੇ ਵੱਜੀਆਂ ਜੀ?
ਨਹੀਂ, ਪਹਿਲਾਂ ਤੋਂ ਹੀ, ਪਹਿਲਾਂ ਬੜੀ ਜ਼ਿਆਦਾ 88 ਵਾਲੀ ਤੇ ਬਹੁਤ ਜ਼ਿਆਦਾ, ਉਦੋਂ ਤੋਂ ਲੈ ਕੇ ਤੇ ਅੱਜ ਤੱਕ ਮਹਾਂ ਸੂਤਰ ਹੀ ਕੰਮ ਆਇਆ ਸੀ, ਤੇ ਫਿਰ ਅੱਜ ਫਿਰ ਨਵਾਂ ਹੀ ਹੋ ਗਿਆ ਕੰਮ।
ਠੀਕ ਹੈ ਜੀ, ਬਿਲਕੁਲ ਜੀ। ਆ ਮਾਤਾ ਜੀ ਨਾਲ ਗੱਲਬਾਤ ਜ਼ਰੂਰ ਕਰਾਂਗੇ, ਜਿਹੜੀਆਂ ਉਹ ਹਰਪਾਲ ਡੇਅਰੀ ਦੇ ਦੁੱਧ ਲੈਣ ਵਾਸਤੇ ਆਈਆਂ ਨੇ, ਗੱਲਬਾਤ ਕਰਾਂਗੇ। ਮਾਤਾ ਜੀ, ਦੁੱਧ ਦੇ ਇੱਥੋਂ ਲੈਣਾ ਹੈ, ਦੁੱਧ ਲੈਣ ਵਾਸਤੇ ਆਏ ਹੋ?
ਹਾਂਜੀ।
ਤੇ ਦੁੱਧ ਤੁਹਾਨੂੰ ਬਿਲਕੁਲ ਫ੍ਰੀ ਦਿੱਤਾ ਜਾਂਦਾ ਵਾ ਕਿ ਪੈਸੇ ਲੈਂਦੇ ਕੋਈ?
ਫਰੀ ਦਿੱਤਾ ਹੈ।
ਨਹੀਂ, ਫਰੀ ਫਰੀ।
ਫ੍ਰੀ ਦਿੱਤਾ ਜਾਂਦਾ ਵਾ।
ਹਾਂਜੀ।
ਤੇ ਮੈਨੂੰ ਇਸ ਤੋਂ ਵੀ ਬੱਚਿਆਂ ਦੇ ਕੀ ਹਾਲਾਤ ਨੇ, ਬੱਚਿਆਂ ਵਾਲੇ ਘਰ ਵਾਲੇ ਕਿੰਨੇ ਕੁ ਦੁੱਧ ਜ਼ਰੂਰੀ ਆ? ਕੋਈ ਸਰਕਾਰ ਵੱਲੋਂ ਵੀ ਪਹੁੰਚਿਆ ਕਿ ਜਾਂ ਇੱਥੋਂ ਹੀ ਸੇਵਾ ਦਿੱਤੀ ਜਾ ਰਹੀ ਆ?
ਨਹੀਂ, ਅਸੀਂ ਇੱਥੋਂ ਹੀ ਖੜਦੇ।
ਸਾਨੂੰ ਨੀ ਕੋਈ ਵੀ ਦਿੰਦਾ ਹੋਰ।
ਅਸੀਂ ਤਾਂ ਰਾਤੀ ਵੀ ਖੜਿਆ,
ਪਾਣੀ 'ਚ ਬੈਠੇ ਲੋਕਾਂ ਦੇ ਕੋਠਿਆਂ।
ਹੈਂ?
ਰਾਤੀ ਵੀ ਅਸੀਂ ਖੜਿਆ।
ਅੱਛਾ,
ਹਾਂਜੀ, ਕੱਲ ਦਾ ਖੜਿਆ, ਰਾਤੀ ਵੀ ਆ।
ਸਾਨੂੰ ਕੱਲ੍ਹ ਦਾ ਪਤਾ ਲੱਗਾ, ਅਸੀਂ ਕੱਲ੍ਹ ਦਾ ਲੈਣ ਆਉਂਦੇ ਹਾਂ। ਉਹ ਕੋਈ ਨਹੀਂ ਪੁੱਛਦਾ ਉੱਥੇ। ਜਿਹੜੇ ਸਾਡੇ ਲਾਗੇ ਜੱਟ ਆ ਨਾ, ਆਂਦੇ ਇਹਨਾਂ ਨੂੰ ਪਹਿਰਾ ਦੇਣਾ, ਤੇ ਇੱਕ ਦੂਜੇ ਦੇ ਕੋਠਿਆਂ ਤੇ ਬੈਠੇ ਆ, ਜਾ ਕੇ ਵੇਖੋ ਸਾਡੇ ਨਾਲ।
ਤਰਪਾਲਾਂ ਲਾ।
ਆ
ਪਰ ਕੀ ਲੱਗਦਾ ਨਹੀਂ ਇਹ ਮੁਸੀਬਤ ਵਾਲੇ ਮਾੜੇ ਬੰਦੇ ਦਾ ਹਰ ਕਿਸੇ ਦਾ ਸਾਥ ਦੇਣਾ ਚਾਹੀਦਾ ਵਾ, ਜਿੱਥਾਂ ਸਰਦਾਰ ਹਰਪਾਲ ਸਿੰਘ ਦੇ ਸਾਥ ਦੇ ਰਹੇ ਨੇ?
ਨਹੀਂ ਨਹੀਂ, ਇਹਨਾਂ ਅਸੀਂ ਰਾਤੀ ਵੀ ਦੁੱਧ ਖੜਿਆ ਇਹਨਾਂ ਅਸੀਂ ਖੜਿਆ।
ਖੜਿਆ ਰਾਤੀ, ਸਾਨੂੰ ਪਤਾ ਲੱਗਾ ਤੇ ਅਸੀਂ ਵੀ ਆ ਜਾਂਦੇ ਲੈਣ ਆਏ।
ਸਾਨੂੰ ਕਿਸੇ ਦੱਸਿਆ ਸੀ।
ਹਾਂ, ਤੇ ਹੁਣ ਵੀ ਆ ਗਏ ਆ।
ਬੱਚੇ ਜਿਹੜੇ ਆ ਦੁੱਧ
ਘਰੇ
ਜਾ ਕੇ ਚਾਹ ਬਣਾਈ।
ਪੀਂਦੇ।
ਕੌਣ ਕੌਣ ਹੈਗਾ? ਘਰੇ ਕੌਣ ਕੌਣ ਆ?
ਘਰੇ ਚ ਚਾਰ ਪੰਜ ਬੱਚੇ ਹੈਗੇ ਆ ਘਰ ਵਿੱਚ। ਕੰਮ ਹੁਣ ਬੰਦ ਹੋਏ, ਇੱਧਰਲੇ ਪਿੰਡਾਂ ਨੂੰ ਜਾਂਦੇ, ਗੱਡੀਆਂ ਗੁੱਡੀਆਂ ਲਾਉਣ ਖਾਦੀਆਂ ਹੈ ਨਹੀਂ ਕਾਰੋਬਾਰ। ਵਿਹਲੇ ਬੈਠੇ ਸਾਰੇ ਲੋਕ।
ਬਿਲਕੁਲ ਜੀ। ਹਰਪਾਲ ਸਿੰਘ ਜੀ, ਅੱਜ ਵੀ ਬੀਬੀ ਆਈਆਂ ਨੇ, ਰੋਜ਼ ਦੇ ਕਿੰਨੇ ਕੁ ਲੋਕ ਆ ਜਾਂਦੇ ਨੇ ਦੁੱਧ ਵਾਸਤੇ ਲੈਣ ਵਾਸਤੇ? ਕਿਉਂਕਿ ਦੁੱਧ ਬਹੁਤ ਜ਼ਰੂਰੀ ਚੀਜ਼ ਆ, ਚਾਹ ਵੀ ਬਣਾਉਣੀ ਆ, ਬੱਚਿਆਂ ਨੂੰ ਦੁੱਧ ਪਿਆਉਣਾ, ਕਿੰਨਾ ਕੁ ਜ਼ਰੂਰੀ ਚੀਜ਼ਾਂ ਹੋ ਗਈਆਂ ਨੇ?
ਸਿਰਫ ਚਾਹ ਵਾਸਤੇ ਜ਼ਰੂਰੀ ਆ, ਬੱਚਿਆਂ ਵਾਸਤੇ ਤੇ ਪੂਰਾ ਭੰਡਾਰ ਖੁੱਲ੍ਹੇ ਪਏ ਨੇ, ਜਿੰਨਾ ਮਰਜ਼ੀ ਖੜੀ ਜਾਣ, ਬੱਚਿਆਂ ਨੂੰ ਮੁੱਕਦਾ ਨਹੀਂ, ਬੱਚਿਆਂ ਵਾਸਤੇ ਪੂਰਾ ਰੱਖਿਆ ਭੰਡਾਰ ਖੁੱਲ੍ਹਾ ਹੀ।
ਵਾਹ ਜੀ ਵਾਹ।
ਬੱਚਿਆਂ ਨੂੰ ਦੇਣਾ ਆ, ਬਾਕੀ ਚਾਹ ਦੇ langar ਚੱਲਣ ਡੇ, ਇਦਾਂ ਹੀ ਚੱਲਦੇ ਰਹਿਣਗੇ ਜਿੰਨੇ ਧੁੱਪ ਨਹੀਂ ਲੱਗਦੀ।
ਠੀਕ ਹੈ।
ਹਾਂ,
ਅਸੀਂ ਦੇਖਿਆ ਜਿੱਥੇ ਸੇਵਾ ਕਰਨ ਦੀ ਗੱਲ ਕਰੀਏ, ਕਹਿੰਦੇ ਪੰਜਾਬੀ ਜਿਹੜੇ ਨੇ ਸੇਵਾ ਜਦੋਂ ਕਰਨ ਤੇ ਆਉਂਦੇ ਨੇ, ਪੂਰੇ ਆਪਣੇ ਖਜ਼ਾਨੇ ਵਾਲੇ ਖੋਲ ਦਿੰਦੇ ਨੇ, ਹਰ ਕਿਸੇ ਨੂੰ ਥੋੜ ਨਹੀਂ ਆਉਣ ਦਿੰਦੇ ਨੇ।
ਪੂਰੇ ਖੋਲ੍ਹਤੇ, ਉਦੋਂ ਤੇ ਖੋਲ੍ਹਤੇ ਦਰਵਾਜ਼ੇ, ਕੋਈ ਲੋੜ ਹੀ ਨਹੀਂ ਹੈ ਕਿਸੇ ਨੂੰ, ਪਰਵਾਹ ਕਿਸੇ ਗੱਲ ਦੀ ਨਹੀਂ। ਸਾਰੀਆਂ ਚੀਜ਼ਾਂ ਦੇਣ ਡੇ ਆ, ਇੱਕ ਨਹੀਂ ਛਤੜੀਆਂ ਵੀ ਦੇਣ ਡੇ, ਦੂਜੇ ਵੀ ਤਰਪਾਲਾਂ ਵੀ ਦੇਣ ਡੇ ਆ, ਵੰਡ ਵੀ, ਚੋਖਰ ਵੀ, ਜੋ ਚੀਜ਼ ਆਉਂਦੀ ਦੇਈ ਜਾਣ ਡੇ ਸਭ ਕੁਛ ਇੱਦਾਂ ਹੀ।
ਮੈਨੂੰ ਦੱਸੋ ਵੀ ਹੋਰ ਦੁੱਧ ਤੋਂ ਇਲਾਵਾ ਹੋਰ ਕੀ ਕੀ ਸਮਾਨ ਤੁਹਾਡੇ ਕੋਲ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਤੁਹਾਡੀ ਡੇਅਰੀ ਕਾਫੀ ਲੰਬੀ ਆ, ਹੋਰ ਕੀ ਕੀ ਸਮਾਨ ਇੱਥੇ ਦਿੱਤਾ ਜਾਂਦਾ ਹੈ?
ਸਾਰਾ ਕੁਛ ਹੀ ਬਹੁਤ, ਔਰ ਰਸ ਰੂਸ ਬਿਸਕੁਟ ਵਗੈਰਾ ਇੱਦਾਂ ਸਾਰੀਆਂ ਚੀਜ਼ਾਂ, ਤਰਪਾਲਾਂ ਵੀ, ਦਵਾਈਆਂ ਦਾਰੂ ਵੀ ਲਾਗੇ ਦੇਣ ਡੇ ਗੁਆਂਢੀ ਆਪਣੇ ਨਾਲ, ਸਾਰਾ ਕੁਝ ਚੱਲਣ ਡਿਆ ਜੀ। ਹਾਂ, ਤਰਪਾਲਾਂ ਕਾਫੀ ਵੰਡੀਆਂ ਨੇ, ਹੁਣ ਕਾਫੀ ਦੇਵਾਂਗੇ, ਸਵੇਰੇ ਵੀ ਦੇਣੀਆਂ ਨੇ।
ਠੀਕ ਹੈ।
ਤਰਪਾਲਾਂ ਬਹੁਤ ਜ਼ਰੂਰੀ ਨੇ।
ਤੇ ਮੈਨੂੰ ਇਸ ਗੱਲ ਮੇਰੇ ਵਿੱਚੇ ਰਹਿ ਗਈ ਸੀ, ਜਦੋਂ ਪਹਿਲੀ ਵਾਰੀ ਹੜ੍ਹ ਦੀ ਮਾਰ ਵੱਜੀ ਹੈ, ਕਿ ਇਸ ਇਲਾਕੇ ਨੂੰ ਪਹਿਲਾਂ ਵੀ ਕਦੀ ਹੜ੍ਹ ਦੀ ਮਾਰ ਹੋਈ ਹੈ?
ਹਾਂਜੀ, 88 ਦੀ ਬਹੁਤ ਜ਼ਿਆਦਾ, ਇਹ ਤੋਂ ਵੀ ਜ਼ਿਆਦਾ ਸੀ, ਹੁਣ 88 ਨੂੰ ਵੀ ਜ਼ਿਆਦਾ ਆ ਗਿਆ ਫੇਰ।
ਅੱਛਾ।
88 ਦਾ 2-3 ਦਿਨ ਆਇਆ ਤੇ ਇਹ ਜ਼ਿਆਦਾ ਲਗਾਤਾਰ ਕਿੰਨੇ ਦਿਨ, 10 ਦਿਨ ਹੀ ਹੋ ਗਏ, ਜਾਣੀ ਕਿ ਅੱਜ 15 ਇੱਦਾਂ ਹੀ ਚੱਲਣ ਡਿਆ ਜੀ।
ਪਰ ਅਸੀਂ ਦੇਖਿਆ ਦੁੱਧ ਦਾ ਰੇਟ ਬੜਾ ਵਾ, 50-60 ਰੁਪਏ, ਕੋਈ 70 ਰੁਪਏ ਦੁੱਧ ਵੇਚਦੇ ਆ ਕਿਲੋਆਂ ਦੇ ਹਿਸਾਬ ਨਾਲ, ਪਰ ਤੁਸੀਂ ਰੋਜ਼ ਕੁਇੰਟਲਾਂ ਦੇ ਹਿਸਾਬ ਨਾਲ ਸੇਵਾ ਵਿੱਚ ਲੇਖਾ ਲਾਤਾ ਸਾਰਾ ਹੀ,
ਅਸੀਂ ਮੁੱਲ ਵੀ ਲੈਣ ਡੇ, ਜਾਂ ਅਸੀਂ ਪਹਿਲਾਂ ਪਹਿਲਾਂ ਕਹਿ ਤਾ ਪਹਿਲੇ ਦਿਨ ਤੋਂ ਹੀ ਵੀ ਜਿੰਨੇ ਮੁੱਲ ਦਾ ਮਰਜ਼ੀ ਦੁੱਧ ਦੇਈ ਜਾਓ ਸਾਨੂੰ ਤੁਸੀਂ, ਕੋਈ ਪਰਵਾਹ ਨਹੀਂ, ਦਓ ਦੇ ਇੱਥੇ ਲਿਆ ਕੇ ਦਵਾ ਦਓ।
ਪਰਵਾਹ ਕੋਈ ਨਹੀਂ। ਹਰਪਾਲ ਜੀ, ਇੰਨਾ ਦਰਦ, ਇੰਨਾ ਸ਼ਰਧਾ ਤੁਹਾਡੇ ਵਿੱਚ ਕਿਸ ਤਰ੍ਹਾਂ ਤੁਹਾਡੇ ਮਨ ਵਿੱਚ ਜਾਗੀ ਹੈ ਜੀ ਜਿਹੜੀ?
ਅਸੀਂ 1000 ਲੀਟਰ ਦੁੱਧ ਲੱਗਦਾ, 700-800 ਹਜ਼ਾਰ ਲੱਗਦਾ ਸੀ, ਉਹ ਸਾਡਾ ਬੰਦ ਹੋਇਆ ਪਿਆ, ਉਹਨੂੰ ਫਿਰ ਵੀ ਇੱਥੋਂ ਆਈ ਜਾਂਦਾ ਇੰਨਾ 700-800 ਲੀਟਰ ਆਈ ਜਾਂਦਾ, 1000 ਵੀ ਆ ਜਾਂਦਾ ਕਿਸੇ ਦਿਨ। ਹਾਂ, ਦੇਈ ਜਾਣ ਡੇ ਬਸ। ਚਾਹ 'ਤੇ ਵੀ ਲੱਗ ਜਾਂਦਾ 5 ਕੁਇੰਟਲ ਚਾਹ 'ਤੇ ਲੱਗ ਜਾਂਦਾ ਆ। ਇੱਦਾਂ ਹੀ ਕਰਕੇ ਕੁਛ ਬੱਚਿਆਂ ਵਾਸਤੇ ਰੱਖਿਆ, ਜਿੰਨਾ ਮਰਜ਼ੀ ਪੀਣ ਬੱਚੇ, ਛੋਟੇ ਬੱਚਿਆਂ ਨੂੰ ਤੰਗੀ ਨਹੀਂ ਆਉਣ ਦੇਵਾਂਗੇ, ਨਹੀਂ ਆਉਣ।
ਨਹੀਂ ਆਉਂਦਾ। ਅਸੀਂ ਦੇਖਿਆ ਪਰਿਵਾਰ ਵੀ ਤੁਹਾਡੇ ਘਰ ਦੇ ਵੀ, ਉਹ ਵੀ ਪੂਰਾ ਸਾਥ ਦੇ ਨੇ, ਪਰਿਵਾਰਕ ਮੈਂਬਰਾਂ ਕਿੰਨਾ ਸਾਥ ਹੈ ਨਾਲ?
ਸਾਰਿਆਂ ਦਾ ਸਾਥ ਬਹੁਤ ਜ਼ਿਆਦਾ, ਨਾਲ ਆ ਸੱਜਣ ਮਿੱਤਰ ਲਾਗੇ ਮੇਰੇ, ਬੜਾ ਬੜਾ ਸਾਥ ਇਹਨਾਂ ਦਾ। ਉਦੋਂ ਦੇ ਬੈਠੇ ਆਣ ਕੇ 5 ਦਿਨ ਹੋ ਗਏ, ਹਿੱਲਦੇ ਨਹੀਂ ਇੱਕ ਮਿੰਟ ਵੀ ਇਹ।
ਅਸੀਂ ਦੇਖਿਆ ਤੁਹਾਡੇ ਜਿਹੜੇ ਸੱਜਣ ਮਿੱਤਰ ਨੇ ਉਹ ਵੀ ਬੜਾ ਸਾਥ ਦੇ ਰਹੇ ਨੇ। ਸਵੇਰ ਤੋਂ ਜੋ ਭੱਠੀ ਜਿਹੜੀ ਚਾਹ ਦੀ ਰੱਖਦੇ ਨੇ, ਸਾਰੀ ਦਿਨ ਚਾਹ ਹੀ ਬਣਦੀ ਰਹਿੰਦੀ ਇਸ ਇਲਾਕੇ ਦੇ।
ਉਹ ਫੁਲਕਾ ਵੀ ਨਹੀਂ ਛਕਦੇ, ਕਹਿੰਦੇ ਨਹੀਂ ਇੱਥੇ ਲਈ ਆਓ ਇੱਕ ਇੱਕ ਦੁੱਧ ਬਸ। ਉਹ ਨਹੀਂ ਵੀ ਇੰਨੇ ਦਲੇਰ ਆ ਸਾਰਿਆਂ ਦੇ।
ਪਰ ਅਸੀਂ ਦੇਖਿਆ ਲੋਕ ਬੜੇ ਦਲੇਰ ਨੇ, ਲੋਕ ਬੜੇ ਬਹਾਦਰ ਨੇ, ਲੋਕ ਬੜੇ ਦਰਿਆ ਦਿਲ ਨੇ। ਅਸੀਂ ਦੇਖਿਆ ਭਾਵੇਂ ਸਾਰਾ ਇਲਾਕਾ ਦਰਿਆ ਨਾਲ ਡੁੱਬ ਗਿਆ ਬਾੜ ਦੇ ਨਾਲ, ਪਰ ਜਿਹਦੇ ਵੀ ਘਰੇ ਜਾਂਦੇ ਆ ਲੋਕ ਇਹ ਬੜੀ ਕਹਿੰਦੇ ਨੇ, ਤੁਸੀਂ ਵੀ ਸਾਨੂੰ ਕਿਹਾ ਭਾਈ ਚਾਹ ਪੀ ਕੇ ਜਾਇਓ, ਪ੍ਰਸ਼ਾਦਾ ਛਕ ਕੇ ਜਾਇਓ। ਇਹ ਬੜੀ ਮਿਸਾਲ ਹੈ ਕਿ ਮੈਂ ਕੀ ਕਹਿਣਾ ਚਾਹੁੰਦਾ।
ਸਾਰਿਆਂ 'ਚ ਹੀ ਹੋਊਗੀ, ਟੋਟਲ ਹੀ ਹੋਊਗੀ, ਟੋਟਲ ਹੀ। ਜਿੰਨਾ ਘਰ ਨਾ ਵੀ ਹੋਊ ਤਾਂ ਵੀ ਉਹ ਆਖਣਗੇ ਚਾਹ ਛਕ ਕੇ ਜਾਓ। ਬੜੀ ਰੱਬ ਦੀ ਕਿਰਪਾ ਨਾਲ ਚੱਲੂਗਾ ਸਾਰਾ ਕੁਛ ਹੀ ਵਧੀਆ।
ਬਿਲਕੁਲ ਜੀ, ਇੱਕ ਦੁੱਧ ਦੀਆਂ ਤਸਵੀਰਾਂ ਵਿਖਾ ਦਿਓ, ਦੁੱਧ ਮਾੜਾ ਜਿਹਾ ਕਿੰਨਾ ਕੁ ਰੱਖਿਆ ਹੁਣ ਤੱਕ?
ਦੁੱਧ ਤੇ ਬਥੇਰਾ ਹੀ ਇੰਨਾ ਵਧੀਆ ਪਿਆ, ਹੁਣ ਸ਼ਾਮਾਂ ਨੂੰ ਫੇਰ ਆ ਜਾਣੀ, ਸ਼ਾਮਾਂ ਦੀ ਚਵਾਈ ਫੇਰ ਆ ਜਾਣੀ ਹੁਣ।
ਬਿਲਕੁਲ ਜੀ, ਦੁੱਧ ਦੀ ਅੱਗੇ ਝਾਤ ਮਾਰ ਦਿਓ, ਸ਼ਾਮਾਂ ਦੀ ਫੇਰ ਆ ਜਾਣੀ ਆ।
ਹਾਂਜੀ ਹਾਂਜੀ ਸਵੇਰੇ।
ਰੋਜ਼ ਦਾ ਕਿੰਨਾ ਕੁ ਦੁੱਧ ਲੱਗ ਜਾਂਦਾ ਜਿੱਦਾਂ ਦਾ?
ਹਾਂਜੀ, ਗਿਣਤੀ ਨਹੀਂ ਕੀਤੀ ਆਪਾਂ, ਸੁੱਟੀ ਜਾਂਦੇ ਪਲਟੀ ਜਾਂਦੇ ਬਸ, ਲਿਖਿਆ ਨਹੀਂ ਉਦਣ ਦਾ। ਤੁਹਾਨੂੰ ਦੱਸਿਆ ਵੀ ਆਪਣਾ 1000 ਲੀਟਰ ਦੁੱਧ ਆਉਂਦਾ ਸੀ, ਹੁਣ ਕੀ ਪਤਾ ਬਾਬੇ ਦੀ ਕਿਰਪਾ ਨਾਲ ਜ਼ਿਆਦਾ ਨਹੀਂ ਆਉਣ ਡਿਆ, ਉਦੋਂ ਨੂੰ ਆਈ ਜਾਂਦਾ, ਪਲਟੀ ਜਾਂਦੇ ਦਵਾ ਦਵਾ।
ਤੇ ਕਦੀ ਕਿਹਾ ਨਹੀਂ ਪਰਿਵਾਰ ਕੇ ਜਾਂ ਹੈ
ਮੋੜਿਆ ਨਹੀਂ ਕਿਸੇ ਨੂੰ ਵੀ, ਅੱਜ 6 ਦਿਨ ਹੋ ਗਏ ਮੋੜਿਆ ਨਹੀਂ ਕਿਸੇ ਨੂੰ 7।
ਨਹੀਂ? ਬਾਕੀ ਮੈਂ ਵੀ ਸਵੇਰ ਦਾ ਤੁਹਾਡੇ ਕੋਲ ਬੈਠਾ ਵਾਂ, ਅਸੀਂ ਦੇਖਿਆ ਜਿਹੜਾ ਕੋਈ ਆਉਂਦਾ, ਚਾਹੇ ਬੱਚਿਆਂ ਵਾਸਤੇ ਦੁੱਧ ਦਾ ਪੈਕਟ ਲੈਣ ਵਾਸਤੇ ਆਉਂਦਾ, ਕਿਸੇ ਵਾਸਤੇ, ਤੁਸੀਂ ਬੜੇ ਆਰਾਮ ਨਾਲ ਫੜਾ ਦਿੰਦੇ ਹੋ, ਹਰ ਕੋਈ ਦੀ ਮਦਦ ਕਰਦੇ ਹੋ ਹੁਣ ਤੱਕ।
ਸਾਰਿਆਂ ਨੂੰ ਦੇਣਾ, ਪਹਿਲੇ ਦਿਨ ਕਹਿ ਤਾ ਸੀ ਕਿ ਦੁੱਧ ਦੇਣਾ ਹੀ ਦੇਣਾ ਬੱਚਿਆਂ ਵਾਸਤੇ, ਅੱਧਾ ਕਿੱਲੋ, ਕਿੱਲੋ ਜਿੰਨਾ ਲੈਣਾ, ਬੱਚੇ ਦੋ ਅੱਧਾ ਕਿੱਲੋ ਲੈ ਜਾਓ। ਉਹ ਬੱਤੀ ਨਹੀਂ ਨਾ ਆਉਣ ਦੀ, ਤਦ ਕਰਕੇ ਥੋੜ੍ਹਾ ਦੁੱਧ ਦੇਣ ਡੇ ਆ।
ਤੇ ਮੈਨੂੰ ਇਸ ਵੀ ਪਰਿਵਾਰ ਦੀ ਗੱਲ ਕਰੀਏ, ਪਿੰਡਾਂ ਨੂੰ ਕਿੰਨੇ ਕੁ ਮਾਰ ਵੱਜੀ ਹੈ, ਕਿਹੜੇ ਕਿਹੜੇ ਪਿੰਡ ਨੇ ਜਿਹੜੇ ਤੁਹਾਡੇ ਕੋਲ ਮਦਦ ਵਾਸਤੇ ਆ ਰਹੇ ਨੇ ਤੁਸੀਂ?
ਪਿੰਡ Ajnala ਏਰੀਆ ਸਾਰਾ ਹੀ ਬਿਲਕੁਲ ਖਤਮ, ਹਾਂ, ਕੋਈ ਨਹੀਂ ਰਹਿ ਗਿਆ, ਕੋਈ ਚੀਜ਼ ਨਹੀਂ ਰਹਿ ਗਈ ਇਹਨਾਂ ਵਾਸਤੇ।
ਬਾਪੂ ਜੀ, ਦੁੱਧ ਕਿਹਦੇ ਵਾਸਤੇ ਲੈਣ ਵਾਸਤੇ ਆਏ ਹੋ?
ਨਹੀਂ, ਅਸੀਂ ਆਪ ਮਜੀਠੇ ਤੋਂ ਲੈ ਕੇ ਆਏ, ਸੇਵਾ ਲੈ ਕੇ ਆਏ ਹਾਂ।
ਲੈ ਕੇ ਆਏ ਹੋ ਸੇਵਾ, ਧੰਨਵਾਦ, ਧੰਨ ਭਾਗ।
ਮਜੀਠੇ ਤੋਂ ਆਏ ਹਾਂ। ਮਜੀਠੇ ਤੋਂ ਆਉਂਦੇ 3 ਦਿਨ ਹੋ ਗਏ ਲਗਾਤਾਰ ਆਉਂਦੇ ਆ ਜੀ।
ਠੀਕ ਹੈ।
ਸਮਾਨ ਸਾਰਾ ਲੈ ਕੇ ਸਾਰੇ।
ਇਹ ਫਿਰ ਦੁੱਧ ਤੁਸੀਂ ਲਿਆਉਂਦੇ ਹੋ ਉਗਰਾਹੀ ਕਰਕੇ ਜਾਂ ਪਿੰਡਾਂ 'ਚੋਂ ਜਾਂ ਆਪਣਾ ਲਿਆਉਂਦੇ ਹੋ ਕਿੱਦਾਂ?
ਇਹ ਸੇਵਾ ਹੀ ਹੈ ਜੀ, ਆਪਣੇ ਆਪ ਮੁੰਡੇ ਗਏ ਬਾਹਰ ਗਏ, ਕੋਈ ਆਪਣੇ ਪਾਈ ਜਾਂਦੇ, ਸੇਵਾ ਲਈ ਆਈਦੀ ਆ ਤੇ ਪਾਈ ਜਾਂਦੇ ਆਪਣੇ ਆਪ ਹੀ।
ਹਾਂ,
ਗੁਰੂ ਨਾਨਕ ਦਾ langar ਬਾਬੇ ਨਾਨਕ ਦਾ ਦੇਈ ਜਾਂਦੇ, ਵਰਤਾਈ ਜਾਈਦਾ ਹੈ।
ਪਤਾ ਹੀ ਹੈ।
ਖੁੱਲੇ ਲੇਖੇ ਆ।
ਬਾਈ ਨਾਲ ਗੱਲ ਕਰਦੇ। ਵੀਰੇ, ਦੁੱਧ ਕਿਹਦੇ ਵਾਸਤੇ ਲੈਣ ਆਇਆ ਬਾਈ?
ਬੱਚਿਆਂ ਲਈ ਭਾਈ, ਨਿੱਕੇ ਨਿੱਕੇ।
ਨਿੱਕੇ ਨਿੱਕੇ ਬੱਚੇ, ਕਿੰਨੇ ਬੱਚੇ ਆ?
ਹਾਂਜੀ ਹਾਂਜੀ, ਆਹ ਸੱਕੀ ਵਾਲੇ ਪੁਲ 'ਤੇ ਤਿੰਨ ਬੱਚੇ।
ਅੱਛਾ, ਤਿੰਨ ਬੱਚੇ ਆ।
ਹਾਂਜੀ।
ਤੇ ਫਿਰ ਬੱਚਿਆਂ ਨੂੰ ਦੁੱਧ ਦੀ ਕਿੰਨੀ ਕੁ ਮੁਸ਼ਕਲ ਆ ਰਹੀ ਆ?
ਦੁੱਧ ਦੀ ਬਹੁਤ ਮੁਸ਼ਕਿਲ ਆ ਰਹੀ ਬਈ।
ਤੇ ਬਾਬਾ ਜੀ ਨੂੰ ਕਿੰਨੀ ਕੁ ਸੇਵਾ ਕੀਤੀ ਜਾ ਰਹੀ ਹੈ?
ਬਾਬੇ ਨੇ ਬਹੁਤ ਜ਼ਿਆਦਾ ਕਰਨ ਦੇ ਸੇਵਾ।
ਪਹਿਲੇ ਦਿਨ ਆਏ ਕਿ ਅੱਗੇ ਰੋਜ਼ ਆਉਂਦੇ ਜੀ?
ਨਹੀਂ, ਅੱਜ ਹੀ ਪਹਿਲੇ ਦਿਨ ਪਤਾ ਲੱਗਾ ਸਾਨੂੰ ਤੇ।
ਠੀਕ ਹੈ। ਬਾਈ, ਤੁਸੀਂ ਦੁੱਧ ਲੈਣ, ਤੁਸੀਂ ਵੀ ਆਏ ਹੋ ਦੁੱਧ ਲੈਣ? ਕਿੱਥੋਂ ਆਏ ਜੀ?
ਇਹ ਤਾਂ ਗਾਂਧੀ ਨਗਰ ਮਹੱਲੇ, ਵਾਰਡ ਨੰਬਰ 1।
ਅੱਛਾ,
ਹਾਂਜੀ, ajnala ਤੋਂ ਹੀ ਆ, ਛਿਪਰੀ ਵਾਲਾ ਮਹੱਲਾ ਹੈ, ਮਕਬੂਲ ਸ਼ਾਹ ਰੋਡ।
ਬੱਚਿਆਂ ਵਾਸਤੇ ਆਏ ਜੀ?
ਹਾਂ, ਹਾਂਜੀ ਹਾਂਜੀ, ਆਣਾ ਆਣਾ ਪਾਣੀ ਆਇਆ ਤੇ।
ਇਹਨਾਂ ਨਾਲ ਪਾਣੀ ਹੈ।
ਹਾਂਜੀ, ਗਾਂਧੀ ਨਗਰ ਮਹੱਲਾ, ਵਾਰਡ ਨੰਬਰ 1।
ਬਿਲਕੁਲ ਜੀ, ਤੁਸੀਂ ਦੇਖਿਆ ਵੱਡੀ ਸੇਵਾ ਜਿਹੜੀ ਆ ਸਰਦਾਰ ਹਰਪਾਲ ਸਿੰਘ ਨਿੱਜਰ ਡੇਅਰੀ ਵੱਲੋਂ ਕੀਤੀ ਜਾ ਰਹੀ ਆ। ਦੁੱਧ ਦਾ langar ਜਿਹੜਾ ਲਗਾਇਆ ਗਿਆ, ਤੁਸੀਂ ਦੇਖਿਓ ਅੱਜ ਦੇ ਜ਼ਮਾਨੇ 'ਚ ਦੁੱਧ ਜਿਹੜਾ ਸਭ ਤੋਂ ਜ਼ਰੂਰੀ ਆ। ਲੋਕ 70 ਤੋਂ 80 ਰੁਪਏ ਦੁੱਧ ਵੇਚੀ ਜਾ ਰਹੇ ਨੇ, ਪਰ ਇੱਥੇ ਹਜ਼ਾਰਾਂ ਲੀਟਰ ਜਿਹੜਾ ਦੁੱਧ ਆ, ਜਦੋਂ ਦਾ ਹੜ੍ਹ ਆਇਆ ਲੋਕਾਂ ਵਾਸਤੇ ਫ੍ਰੀ ਲਾ ਦਿੱਤਾ ਗਿਆ। ਹਰ ਕੋਈ ਬੱਚਿਆਂ ਵਾਲਾ ਵਾ, ਪਰਿਵਾਰਕ ਮੈਂਬਰ ਆ, ਕਈ ਕਈ ਪਿੰਡ ਜਿਹੜੇ ਨੇ ਇੱਥੋਂ ਦੁੱਧ ਲੈ ਕੇ ਜਾਂਦੇ ਨੇ। ਤੁਸੀਂ ਦੇਖ ਸਕਦੇ ਆ, ਗੱਲਬਾਤ ਜ਼ਰੂਰ ਕਰਾਂਗੇ ਬਾਕੀ ਸਾਥੀਆਂ ਦੇ ਨਾਲ ਵੀ, ਜਿਹੜੇ ਕਿ ਹਰਪਾਲ ਸਿੰਘ ਦੇ ਭਾਈ ਨਾਲ, ਜਿਹੜੇ ਭਾਈ ਸਾਹਿਬ ਨੇ ਜਿਹੜੇ ਲਾ ਦੇ ਭਾਈ ਸੇਵਾ ਕਰ ਰਹੇ ਨੇ। ਤੁਸੀਂ ਦੇਖਿਆ ਉਹਨਾਂ ਕਿਹਾ ਵੀ ਜੋ ਜਿਹੜੀ ਸਵੇਰ ਤੋਂ ਇਹ ਜਿਹੜੀ ਆ ਭੱਠੀ ਚੱਲਦੀ ਆ, ਸਾਰੀ ਦਿਹਾੜੀ ਜਿਹੜੀ ਆ ਇਸੇ ਤਰ੍ਹਾਂ ਸੇਵਾ ਜਿਹੜੀ ਇਹ ਚੱਲਦੀ ਰਹਿੰਦੀ ਆ। ਤੁਸੀਂ ਦੇਖ ਸਕਦੇ ਹੋ ਰਸ, ਬਿਸਕੁਟ, ਹਰ ਇੱਕ ਤਰ੍ਹਾਂ ਦੀ ਜਿਹੜੀ ਇੱਥੇ ਸਮੱਗਰੀ, ਖਾਣ ਪੀਣ ਦਾ ਸਮਾਨ ਜਿਹੜਾ ਦਿੱਤਾ ਜਾ ਰਿਹਾ। ਪੰਜਾਬੀਆਂ ਨੇ ਦਿਲ ਖੋਲ੍ਹ ਕੇ ਸੇਵਾ ਕੀਤੀ ਆ। ਪੰਜਾਬ ਇੱਕ ਪੰਜਾਬੀ ਜਿਹੜੇ ਨੇ ਇੱਕ ਬਹਾਦਰ ਕੌਮ ਆ, ਜਦੋਂ ਵੀ ਕਿਸੇ ਤੇ ਮੁਸੀਬਤ ਪੈਂਦੀ ਆ ਹਰ ਕੋਈ ਜਿਹੜਾ ਨਾਲ ਖੜਦਾ ਵਾ। ਭਾਈ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਪਰਮਜੀਤ ਜੀ।
ਪਰਮਜੀਤ ਜੀ, ajnala ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ।
ਇਹ ਜਿਹੜੀ ਸੇਵਾ ਕੀਤੀ ਆ ਜਾ ਰਹੀ ਆ, ਇਹ ਕਰਨੀ ਕਿ ਸੇਵਾ ਕੀਤੀ ਆ, ਕਿੰਨੇ ਕੁ ਲੋਕਾਂ ਚੀਜ਼ ਦਾ ਫਾਇਦਾ ਲੈ ਰਹੇ ਨੇ?
ਇਹ ਬਹੁਤ ਜ਼ਿਆਦਾ ਲੋਕ ਲੈ ਰਹੇ ਨੇ ਫਾਇਦਾ। ਹਾਂਜੀ।
ਕੀ ਕਹਿਣਾ ਚਾਹੋਗੇ ਪੰਜਾਬੀਆਂ ਨੂੰ ਜਿਹੜੀ ਇੰਨੀ ਦਰਿਆ ਦਿਲ ਬਣੀ ਹੈ ਪੰਜਾਬੀ ਹੈ?
ਬਹੁਤ ਮੁਸੀਬਤ ਆਈ ਜੀ ਸਾਰੇ ਪਿੰਡ ajnala ਦੇ ਵਿੱਚ, ਲੱਖੋਵਾਲ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਬਹੁਤ ਮੁਸ਼ਕਲਾਂ ਦਾ ਕੰਮ ਚੱਲੂਗਾ ਹੁਣ ਤੇ ਬੜਾ ਔਖਾ ਹੋ ਗਿਆ ਜੇ, ਪਾਣੀ ਝੋਨੇ ਸਾਰੇ ਖਰਾਬ ਹੋ ਗਏ ਜੇ। ਹਾਂਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਪੀਲ ਇਹੋ ਕਰਨਾ ਚਾਹਾਂਗੇ ਤੇ ਬਹੁਤ ਟਾਈਮ ਲੱਗ ਜਾਣਾ ਜੀ ਹੁਣ ਸਿੱਧੇ ਹੁੰਦੇ ਆ।
ਆ ਵੀਰ ਜੀ, ਵੀ ਮਤਲਬ ਵੀ ਸਾਥ ਦਿਓ ਸਾਰਿਆਂ ਦਾ, ਇਕਜੁੱਟ ਹੋ ਸਾਰੇ ਡਏ ਅਸੀਂ ਜੋ ਵੀ ਆ ਆਪਣੇ ਮਤਲਬ ਬਰਾਦਰੀ ਜਿੱਦਾਂ ਵੀ ਸੱਜਣ ਭਰਾ ਜ਼ਿਮੀਂਦਾਰ ਸਾਰੇ ਡਏ ਆ, ਵਧੀਆ ਵਾ। ਬਾਕੀ ਪ੍ਰਸ਼ਾਸਨ ਵੱਲੋਂ ਤਾਂ ਹੈਗਾ ਵਾ, ਆਪਣੀ ਮਤ ਤੌਰ ਤੇ ਆਪਾਂ langar ਲਾਇਆ ਇੱਥੇ, ਉਹ ਡੇਅਰੀ ਫਾਰਮ ਭਰਾ ਦੀ ਆ, ਜਿੱਦਾਂ ਵੀ ਆ ਵੀ ਸਹਿਯੋਗ ਬੜਾ ਮਿਲਣ ਡਿਆ ਵਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬਾਕੀ ਵੀ ਇਹਨਾਂ ਦੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜ਼ਰੂਰ ਬਜ਼ੁਰਗਾਂ ਦੇ ਨਾਲ।
ਬਾਬਾ ਜੀ, ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਭੁਪਿੰਦਰ ਸਿੰਘ ਜੀ।
ਭੁਪਿੰਦਰ ਸਿੰਘ ਜੀ, ਇਹ ਫਿਰ ਪਤੀਲਾ ਇਸੇ ਤਰ੍ਹਾਂ ਚੜਿਆ ਜਾਂਦਾ ਹੁਣ?
ਮੈਂ ਨਾ ਜੀ ਇਹ 4-5 ਦਿਨ ਤੋਂ ਇਸੇ ਤਰ੍ਹਾਂ ਚੜ੍ਹਨ ਡਿਆ।
ਅੱਛਾ,
ਅਸੀਂ ਨਾ ਪਹਿਲੇ ਦਿਨ ਜਦੋਂ ਇਹ ਉਪਰਾਲਾ ਬਣਾਇਆ ਨਾ, ਝੋਨੇ ਸਾਡੇ ਵੀ ਸਾਰੇ ਡੁੱਬੇ ਨੇ, ਖੇਤ ਸਾਰੇ ਡੁੱਬੇ ਨੇ, ਤੇ ਮਨ 'ਚ ਬੜੀ ਚਿੰਤਾ ਸੀ ਇੱਥੇ ਬੈਠੇ। ਤੇ ਜਦੋਂ ਸੰਗਤ ਇੱਧਰੋਂ ਦਾਨੀ ਆਉਣ ਤੇ ਪਿੰਡਾਂ ਦੇ ਵਿੱਚ ਜਦੋਂ ਗਏ ਨੇ ਤੇ ਆਉਂਦਿਆਂ ਜਦੋਂ ਵਾਪਸ ਆਉਂਦੇ ਚਾਹ ਦੀ ਬੜੀ ਤੰਗੀ ਸੀ। ਹਰ ਬੰਦਾ ਪਾਣੀ ਥਾਣੀ ਆਉਂਦਾ ਸੀ। ਜਦੋਂ ਆਉਂਦਾ ਸੀ ਤੇ ਵੇਖ ਕੇ ਬੜਾ ਮਨ ਨੂੰ ਹੋਰ ਆਉਂਦਾ ਸੀ। ਅਸੀਂ ਆਖਿਆ ਗੁਰੂ ਮਹਾਰਾਜ ਨੇ ਬਾਪੂ ਸ਼ਹੀਦਾਂ ਵਾਲੇ ਨੇ ਇੰਨੀ ਹਿੰਮਤ ਦਿੱਤੀ ਵੀ ਅਸੀਂ ਚਾਹ ਦਾ langar, ਅਸੀਂ ਆਖਿਆ ਵੀ ਇਹੋ ਕੰਮ ਕਰੀਏ। ਆਉਂਦੇ ਆ ਜਿਹੜੇ ਵਿਚਾਰੇ ਆਉਂਦੇ ਸ਼ਰਧਾਲੂ, ਉਹਨਾਂ ਦੀ ਆਉਂਦਿਆਂ ਨੂੰ ਚਾਹ ਪਾਣੀ ਹੋਵੇ, ਦੁੱਧ ਮਿਲੇ, ਉਹ ਆਉਂਦਿਆਂ ਨੂੰ ਫਿਰ ਸਾਰਿਆਂ ਦੀ ਸੇਵਾ ਕਰੀਏ। ਉਦੋਂ ਦਾ ਫਿਰ ਗੁਰੂ ਮਹਾਰਾਜ ਦੀ ਐਡੀ ਥਾਪਣਾ ਮਿਲੀ ਆ ਵੀ ਚੱਲ ਸੋ ਚਾਲੀ ਚੱਲਣ ਡਿਆ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਿਹਾ ajnala ਸੱਕੀ ਦੀਆਂ ਨਿੱਜਰ ਡੇਅਰੀ ਵਾਲਿਆਂ ਦੀਆਂ। ਤੁਸੀਂ ਦੇਖ ਸਕਦੇ ਹੋ ਜਿੱਥੇ ਹਰਪਾਲ ਸਿੰਘ ਜਿਨ੍ਹਾਂ ਦੀ ਡੇਅਰੀ ਆ ਕਾਫੀ ਸਮੇਂ ਤੋਂ ਚੱਲਦੀ ਆ ਰਹੀ ਆ। ਜਦੋਂ ਦਾ ਹੜ੍ਹ ਪੀੜਤ ਜਿਹੜਾ ਇਲਾਕੇ ਵਿੱਚ ਆਏ ਨੇ, ਜਦੋਂ ਦਾ ਹੜ੍ਹ ਇੱਥੇ ਆਇਆ ਇਲਾਕੇ ਵਿੱਚ, ਉਦੋਂ ਦੀ ਸੇਵਾ ਜਿਹੜੀ ਹੈ ਦੁੱਧ ਦੀ ਕੀਤੀ ਜਾ ਰਹੀ ਹੈ, ਵੱਡੀ ਸੇਵਾ ਕੀਤੀ ਜਾ ਰਹੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi Lok Channel, Ajnala.